ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ। ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਮੈਂ ਜੁੜਿਆ ਜੀ ਗੁਰਿੰਦਰ। ਇੱਕ ਹਸਪੀਟਲ ਦਾ ਸੀਨ ਆ ਜੀ, ਚੰਡੀਗੜ੍ਹ ਇਕੱਤੀ ਸੈਕਟਰ ਦਾ ਕੋਈ ਹਸਪੀਟਲ ਆ। ਇੱਕ ਚੌਦਾਂ ਸਾਲ ਦਾ ਬੱਚਾ ਉੱਥੇ ਐਡਮਿਟ ਆ ਜੀ, ਕਾਫੀ ਸੀਰੀਅਸ ਆ ਉਹ। ਕਿਸੇ ਨੇ ਉਹਨੂੰ ਜ਼ਹਿਰ ਦੇਤਾ ਕੋਈ ਖਾਣ ਵਾਲੀ ਚੀਜ਼ ਦੇ ਵਿੱਚ ਮਿਲਾ ਕੇ। ਬੱਚਾ ਬੇਹੋਸ਼ ਹੈ ਤੇ ਬਾਹਰ ਉਹਦੀ ਫੈਮਿਲੀ, ਉਹਦੇ ਸਾਰੇ ਪਰਿਵਾਰਕ ਮੈਂਬਰ ਬੈਠੇ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਉਹਨਾਂ ਦਾ ਬੱਚਾ ਹੋਸ਼ ਦੇ ਵਿੱਚ ਆਊਗਾ, ਉਹਨਾਂ ਨਾਲ ਗੱਲਬਾਤ ਕਰੂਗਾ। ਜਿਹੜਾ ਬੱਚੇ ਦਾ ਫਾਦਰ ਬਾਹਰ ਬੈਠਾ ਰੋ ਰਿਹਾ ਹੁੰਦਾ ਵਾ, ਆਪਣੇ ਬੱਚੇ ਨੂੰ ਠੀਕ ਹੋਣ ਦੀ ਉਡੀਕ ਕਰ ਰਿਹਾ ਹੁੰਦਾ, ਉਹਦੀ ਨਜ਼ਰ ਉਸ ਚੌਦਾਂ ਸਾਲ ਦੇ ਬੱਚੇ ਦੇ ਫੋਨ ਤੇ ਜਾਂਦੀ ਆ। ਹੁਣ ਸਵਾਲ ਕਈ ਹੋਣਗੇ ਕਿ ਇੰਨੇ ਛੋਟੇ ਬੱਚਿਆਂ ਨੂੰ ਫੋਨ ਦੇਣੇ ਠੀਕ ਆ ਜਾਂ ਨਹੀਂ, ਪਰ ਅੱਜ ਦਾ ਜੋ ਜ਼ਮਾਨਾ ਵਾ ਉਹ ਹਿਸਾਬ ਦੇ ਨਾਲ ਤਾਂ ਇਹ ਇੱਕ ਆਮ ਗੱਲ ਹੋ ਗਈ। ਉਹ ਬੱਚੇ ਦਾ ਫੋਨ ਜਦੋਂ ਫਾਦਰ ਦੇ ਹੱਥ ਲੱਗਦਾ ਤਾਂ ਉਹ ਬਾਹਰ ਜਦੋਂ ਵੇਟ ਕਰ ਰਹੇ ਸੀ ਹਸਪੀਟਲ ਦੇ ਬੈਠੇ, ਤਾਂ ਉਹ ਫੋਨ ਦੇਖਣ ਲੱਗ ਜਾਂਦਾ। ਫੋਨ ਦੇ ਵਿੱਚ ਸਭ ਤੋਂ ਪਹਿਲਾਂ ਉਹਦਾ ਪਿਓ ਆ ਜਿਹੜਾ ਉਹ ਗੈਲਰੀ ਖੋਲ੍ਹਦਾ, ਆਪਣੇ ਬੱਚੇ ਦੀਆਂ ਫੋਟੋਆਂ ਦੇਖਦਾ ਬਹੁਤ, ਫਿਰ ਉਹਨੂੰ ਅੰਦਰੋਂ ਫੀਲ ਹੁੰਦਾ ਕਿ ਕੀ ਹਾਲਤ ਮੇਰੇ ਬੱਚੇ ਦੀ ਕਰਤੀ ਆ ਕਿਸੇ ਨੇ। ਆਪਣੇ ਫੈਮਿਲੀ ਵਾਲੀਆਂ ਜਿਹੜੀਆਂ ਫੋਟੋਆਂ ਉਹ ਵੀ ਦੇਖੀ ਜਾਂਦਾ, ਕੁਝ ਫੋਟੋਆਂ ਉਹਦੀਆਂ ਦੋਸਤਾਂ ਦੇ ਨਾਲ ਸੀ ਉਹ ਵੀ ਦੇਖ ਰਿਹਾ, ਉਹਨਾਂ ਨੂੰ ਨਿਹਾਰ ਰਿਹਾ ਵਾ। ਇਸ ਤੋਂ ਬਾਅਦ ਉਹ ਆਪਣੇ ਬੱਚੇ ਦਾ WhatsApp open ਕਰ ਲੈਂਦਾ। WhatsApp open ਕਰਦੇ ਸਾਰ ਹੀ ਉਹ ਪਿਓ ਦੇ ਹੋਸ਼ ਉੱਡ ਜਾਂਦੇ ਆ। ਉਸ ਫੋਨ ਦੇ ਵਿੱਚ ਕੁਝ ਅਜਿਹਾ ਸੀ, ਉਸ WhatsApp ਦੇ ਵਿੱਚ ਕੁਝ ਅਜਿਹਾ ਸੀ ਜੋ ਬਿਲਕੁਲ ਹੋਣਾ ਨਹੀਂ ਸੀ ਚਾਹੀਦਾ ਬੱਚੇ ਦੀ ਉਮਰ ਦੇ ਹਿਸਾਬ ਦੇ ਨਾਲ। ਬੱਚਾ ਅਠਾਰਾਂ ਸਾਲ ਦਾ ਵੀ ਨਹੀਂ ਸੀ, ਚੌਦਾਂ ਸਾਲ ਦਾ, ਪਰ ਉਹਨੇ ਆਪਣੀ Tution Teacher, ਜੋ ਇੱਕ ਟੀਚਰ ਉਹਨੂੰ ਘਰੇ ਉਹ ਬੱਚਾ ਜਾਂਦਾ ਸੀ ਉਹਦੇ ਕੋਲ ਟਿਊਸ਼ਨ ਪੜ੍ਹਨ ਦੇ ਲਈ, ਉਹਦੇ ਨਾਲ ਉਹਦੀ ਜਿਹੜੀ ਚੈਟ ਆ ਉਹ ਪਿਓ ਨੇ ਪੜ੍ਹ ਲਈ ਸੀ ਤੇ ਉਹ ਚੈਟ ਆ ਜਿਹੜੀ ਅਠਾਰਾਂ ਸਾਲ ਤੋਂ ਉੱਪਰ ਵਾਲੀ ਸੀ। ਉਹ ਬਹੁਤ ਹੈਰਾਨ ਸੀ ਕਿ ਇੱਕ ਚੌਦਾਂ ਸਾਲ ਦਾ ਬੱਚਾ ਤੇ ਇੱਕ ਚੌਂਤੀ ਸਾਲ ਦੀ ਟੀਚਰ ਆਪਸ ਦੇ ਵਿੱਚ ਇਹ ਕੀ ਗੱਲਾਂ ਕਰ ਰਹੇ ਨੇ। ਅਸ਼ਲੀਲ ਗੱਲਾਂ ਉਹਨਾਂ ਦੀਆਂ ਉਸ ਚੈਟ ਦੇ ਵਿੱਚ ਹੋਈਆਂ ਸੀਗੀਆਂ। ਇੰਨੀ ਦੇਰ ਨੂੰ ਇੱਕ ਨਰਸ ਆਉਂਦੀ ਆ ਕਿ ਤੁਹਾਡੇ ਬੱਚੇ ਨੂੰ ਹੋਸ਼ ਆ ਗਿਆ। ਪਿਓ ਬਹੁਤ ਖੁਸ਼ ਹੁੰਦਾ, ਸਾਹ ਦੇ ਵਿੱਚ ਸਾਹ ਸਾਰਿਆਂ ਦੇ ਆਉਂਦਾ ਵਾ। ਤਾਂ ਉਹ ਨਰਸ ਕਹਿੰਦੀ ਆ ਕਿ ਤੁਸੀਂ ਹੁਣ ਆਪਣੇ ਬੱਚੇ ਨੂੰ ਮਿਲ ਸਕਦੇ ਹੋ। ਜਦੋਂ ਪਿਓ ਉਸ ਬੱਚੇ ਨੂੰ ਮਿਲਣ ਦੇ ਲਈ ਜਾਂਦਾ, ਉਹਨੂੰ ਬਹੁਤ ਹੌਸਲਾ ਦਿੰਦਾ, ਧਰਵਾਸਾ ਦਿੰਦਾ ਤੇ ਉਹਨੂੰ ਦੱਸ ਪੁੱਛਦਾ ਵਾ ਕਿ ਤੂੰ ਗੱਲ ਦੱਸ ਇਹੋ ਜਿਹੀ ਕੀ ਹੋਈ ਸੀ ਤੇ ਇਹ ਖਾਣ ਵਾਲੀ ਚੀਜ਼ ਤੈਨੂੰ ਕਿਹਨੇ ਦਿੱਤੀ। ਉਹ ਸਾਰਾ ਜਦੋਂ ਪੁੱਛਦਾ ਵਾ, ਹੁਣ ਉਹਨੇ ਚੈਟ ਤਾਂ ਪੜ੍ਹ ਹੀ ਲਈ ਸੀ ਪਿਓ ਨੇ, ਉਹ ਆਪ ਹੀ ਉਹਨੂੰ ਕਹਿ ਦਿੰਦਾ ਵੀ ਟੀਚਰ ਕਰਕੇ ਜੇ ਤੈਨੂੰ ਕੋਈ ਪਰੇਸ਼ਾਨੀ ਆ ਤੇਰੀ Tution Teacher ਕਰਕੇ ਤਾਂ ਸਾਨੂੰ ਦੱਸ।
ਜਦੋਂ ਪਿਓ ਨੇ ਇੰਨੀ ਗੱਲ ਕੀਤੀ ਤਾਂ ਜਿੱਦਾਂ ਇੱਕ ਦੁੱਖ ਦੀ ਰੱਗ ਦੇ ਉੱਤੇ ਹੱਥ ਰੱਖਤਾ ਹੁੰਦਾ ਪਿਓ ਨੇ ਬੱਚੇ ਦੀ, ਬੱਚਾ ਨਾਲ ਹੀ ਰੋਣ ਲੱਗ ਜਾਂਦਾ ਤੇ ਉਹ ਸਾਰੀ ਜਿਹੜੀ ਗੱਲ ਆ ਫਿਰ ਆਪਣੇ ਪਿਓ ਨੂੰ ਦੱਸਦਾ ਕੀ ਗੱਲ ਹੋਈ ਅੱਗੇ। ਅੱਜ ਦੇ ਦਿਨ ਤੋਂ, ਜਿਹੜਾ ਹਸਪੀਟਲ ਵਾਲਾ ਦਿਨ ਆ, ਪੱਚੀ ਮਈ ਦੋ ਹਜ਼ਾਰ ਅਠਾਰਾਂ ਤੋਂ ਸੱਤ ਮਹੀਨੇ ਪਹਿਲਾਂ ਉਹ ਬੱਚਾ ਆਪਣੀ ਇੱਕ ਟੀਚਰ ਦੇ ਕੋਲ ਟਿਊਸ਼ਨ ਪੜ੍ਹਨ ਦੇ ਲਈ ਜਾਂਦਾ ਵਾ। ਮਤਲਬ ਉਹਦੀ ਇੱਕ ਛੋਟੀ ਭੈਣ ਆ ਤੇ ਇੱਕ ਉਹ ਆਪ, ਦੋਨੋਂ ਉਸ ਟੀਚਰ ਦੇ ਕੋਲ ਟਿਊਸ਼ਨ ਪੜ੍ਹਨ ਦੇ ਲਈ ਲਗਾਏ ਜਾਂਦੇ ਆ। ਹੁਣ ਉਹ ਜਿਹੜੀ ਟੀਚਰ, ਜਿਵੇਂ ਮੈਂ ਕਿਹਾ, ਚੌਂਤੀ ਸਾਲ ਦੀ ਸੀ, ਦੇਖਣ ਨੂੰ ਉਹ ਸੋਹਣੀ ਸੀ, ਦੇਖਣ ਨੂੰ ਉਹਦੀ ਜਿਹੜੀ ਇੱਕ ਅਟਰੈਕਟਿਵ ਲੁੱਕ ਸੀਗੀ। ਇੱਕ ਚੌਦਾਂ ਸਾਲ ਦਾ ਬੱਚਾ ਉਹਦੇ ਵੱਲ ਅਟਰੈਕਟ ਹੁੰਦਾ ਵਾ ਤੇ ਜਦੋਂ ਟੀਚਰ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਇਹ ਛੋਟਾ ਜਿਹਾ ਬੱਚਾ ਮੇਰੇ ਵੱਲ ਅਟਰੈਕਟ ਆ, ਤਾਂ ਉਹ ਵੀ ਇਸ ਚੀਜ਼ ਦਾ ਫਾਇਦਾ ਲੈਂਦੀ ਆ। ਉਹ ਵੀ ਕੋਈ ਚੰਗੀ ਔਰਤ ਨਹੀਂ ਸੀ, ਉਹਨੂੰ ਰੋਕਣ ਦੀ ਬਜਾਏ, ਬੱਚੇ ਨੂੰ ਸਮਝਾਉਣ ਦੀ ਬਜਾਏ ਉਹਦਾ ਉਹ ਯੂਜ਼ ਕਰਨ ਲੱਗ ਜਾਂਦੀ ਹੈ ਤੇ ਗੱਲ ਉਸ ਹੱਦ ਤੱਕ ਪਹੁੰਚ ਜਾਂਦੀ ਆ ਜਿੱਥੇ ਤੱਕ ਨਹੀਂ ਪਹੁੰਚਣੀ ਚਾਹੀਦੀ ਸੀ। ਦੋਨੋਂ ਜਿਹੜੀ ਚੈਟ ਪਿਓ ਨੇ ਪੜ੍ਹੀ, ਉਹ ਤਾਂ ਸਾਰਾ ਕੁਝ ਕਰਦੇ ਹੀ ਕਰਦੇ ਆ, ਉਹ ਟੀਚਰ ਚੌਦਾਂ ਸਾਲ ਦੇ ਬੱਚੇ ਨੂੰ ਆਪਣੇ ਪਰਸਨਲ ਕਮਰੇ ਦੇ ਵਿੱਚ ਬੁਲਾ ਕੇ ਗਲਤ ਹਰਕਤਾਂ ਵੀ ਕਰਨ ਲੱਗ ਗਈ ਸੀ। ਉਹਨੂੰ ਇੱਕ ਜਿੱਦਾਂ ਖਿਡੌਣਾ ਮਿਲ ਗਿਆ ਹੁੰਦਾ, ਬੱਚਾ ਉਹਦੇ ਨਾਲ ਖੇਡਦੀ ਸੀ, ਉਹਨੂੰ ਜੋ ਉਹ ਕਹਿੰਦੀ ਸੀ ਬੱਚਾ ਸਾਰਾ ਕੁਝ ਕਰਦਾ ਸੀ ਤੇ ਉਹ ਉਹਦੀਆਂ ਫੋਟੋਆਂ, ਉਹਦੀਆਂ ਵੀਡੀਓਜ਼ ਬਣਾਉਣ ਲੱਗ ਜਾਂਦੀ ਸੀ। ਬੱਚਾ ਪਹਿਲਾਂ ਇਸ ਚੀਜ਼ ਨੂੰ ਇੰਜੋਏ ਕਰਦਾ, ਉਹਨੂੰ ਨਹੀਂ ਸੀ ਪਤਾ ਕਿ ਇਹਦਾ ਅੰਜਾਮ ਕੀ ਹੋਣ ਵਾਲਾ ਵਾ। ਜਿਹੜੀ ਉਹਦੀ ਛੋਟੀ ਭੈਣ ਨਾਲ ਆਉਂਦੀ ਸੀ, ਉਹਨੂੰ ਸ਼ੱਕ ਹੋਇਆ, ਕਾਫੀ ਦਿਨਾਂ ਤੋਂ ਇਹ ਸਾਰਾ ਕੁਝ ਚੱਲ ਰਿਹਾ ਸੀ। ਉਹ ਇਹ ਦੇਖਦੀ ਸੀ ਕਿ ਮੈਂ ਇੱਥੇ ਇਕੱਲੀ ਬੈਠੀ ਰਹਿੰਦੀ ਹਾਂ ਬਾਹਰ, ਇਹ ਦੋਨੋਂ ਜਣੇ ਅੰਦਰ ਕਮਰੇ ਦੇ ਵਿੱਚ ਜਾਂਦੇ ਨੇ ਤੇ ਕਿੰਨਾ ਕਿੰਨਾ ਸਮਾਂ ਬਾਹਰ ਨਹੀਂ ਆਉਂਦੇ, ਵੀ ਇਹ ਸਾਰਾ ਕੁਝ ਚੱਲ ਕੀ ਰਿਹਾ। ਭਾਵੇਂ ਉਹ ਛੋਟੀ ਸੀ, ਬੱਚੇ ਹੁਣ ਸਮਝਦੇ ਨੇ ਸਾਰਾ ਕੁਝ। ਹੁਣ ਟੀਚਰ ਨੂੰ ਇਹ ਗੱਲ ਠੀਕ ਨਹੀਂ ਲੱਗੀ, ਉਹਨੂੰ ਆਉਣ ਵਾਲਾ ਖਤਰਾ ਵਾ ਜਿਹੜਾ ਉਹ ਦੇਖ ਰਿਹਾ ਸੀ। ਉਹਨੇ ਕੀ ਕੀਤਾ, ਛੋਟੀ ਭੈਣ ਨੂੰ ਉਹਦੀ ਨੂੰ ਜਵਾਬ ਦੇਤਾ ਕਿ ਤੈਨੂੰ ਟਿਊਸ਼ਨ ਆਉਣ ਦੀ ਲੋੜ ਨਹੀਂ, ਕੱਲ੍ਹ ਤੋਂ ਇਕੱਲਾ ਤੇਰਾ ਭਰਾ ਆਊਗਾ। ਕੋਈ ਕਾਰਨ ਦੇ ਕੇ ਉਹਨੇ ਉਹਦੇ ਪੇਰੈਂਟਸ ਨੂੰ ਮਨਾ ਕਰਤਾ ਕਿ ਇਹਨੂੰ ਟਿਊਸ਼ਨ ਦੇ ਲਈ ਨਾ ਭੇਜੋ। ਹੁਣ ਬੱਚੀ ਆ ਜਿਹੜੀ ਉਹ ਟਿਊਸ਼ਨ ਤੇ ਨਹੀਂ ਸੀ ਜਾਂਦੀ, ਸਿਰਫ ਉਹ ਚੌਦਾਂ ਸਾਲ ਦਾ ਜਿਹੜਾ ਬੱਚਾ ਉਹੀ ਟਿਊਸ਼ਨ ਤੇ ਜਾਂਦਾ ਸੀ ਤੇ ਉਹ ਉਹਦੇ ਨਾਲ ਰੱਜ ਕੇ ਜਿਹੜੀਆਂ ਉਹ ਗੇਮਾਂ ਖੇਡਣੀਆਂ ਉਹ ਖੇਡਦੀ ਸੀ। ਫਿਰ ਆਪਣੇ ਕਮਰੇ ਦੇ ਵਿੱਚ ਲਿਜਾ ਕੇ ਉਹਦੇ ਕੱਪੜੇ ਉਤਾਰ ਕੇ ਕਦੇ ਕੁਝ ਕਰਨਾ, ਕਦੇ ਕੁਝ ਕਰਨਾ, ਕਦੇ ਉਹਦੀਆਂ ਵੀਡੀਓਜ਼ ਬਣਾਉਣੀਆਂ ਤੇ ਜਿੱਦਾਂ ਮੈਂ ਕਿਹਾ ਕਿ ਉਹ ਇੱਕ ਤਰ੍ਹਾਂ ਦੇ ਨਾਲ ਉਹਦੇ ਨਾਲ ਖੇਡ ਰਹੀ ਸੀ, ਉਹਦਾ ਯੂਜ਼ ਕਰ ਰਹੀ ਸੀ, ਉਹ ਆਪਣਾ ਮਨ ਪਰਚਾਵਾ ਕਰ ਰਹੀ ਸੀ ਇੱਕ ਬੱਚੇ ਦੇ ਨਾਲ। ਇਹਦੇ ਪਿੱਛੇ ਉਹਨੂੰ ਕੀ ਮਜ਼ਾ ਆ ਰਿਹਾ ਸੀ, ਇਹਦੇ ਬਾਰੇ ਹੁਣ ਉਹ ਟੀਚਰ ਜਾਣਦੀ ਆ।
ਜਦੋਂ ਬੱਚਾ ਇਸ ਸਿਲਸਿਲੇ 'ਚ ਕਾਫੀ ਅੱਗੇ ਵੱਧਦਾ ਵਾ ਤਾਂ ਉਹਨੂੰ ਇਹ ਡਰ ਲੱਗਣ ਲੱਗ ਜਾਂਦਾ ਹੁਣ ਕਿ ਇਹ ਸਾਰਾ ਕੁਝ ਠੀਕ ਨਹੀਂ ਆ। ਤਾਂ ਕਦੇ ਹੋ ਸਕਦਾ ਕਿ ਬੱਚਾ ਆਪਣੇ ਪੇਰੈਂਟਸ ਨਾਲ ਗੱਲ ਕਰ ਲਵੇ ਇਸ ਮਸਲੇ 'ਤੇ, ਤਾਂ ਟੀਚਰ ਨੂੰ ਜਦੋਂ ਇਹ ਥੋੜ੍ਹੀ ਜਿਹੀ ਭਿਣਕ ਲੱਗਦੀ ਆ ਤਾਂ ਉਹਨੂੰ ਧਮਕੀ ਦਿੰਦੀ ਆ ਵੀ ਜੇ ਤੂੰ ਕਦੇ ਇਸ ਗੱਲ ਨੂੰ ਬਾਹਰ ਕੱਢਿਆ, ਆਪਣੇ ਮਾਂ ਪਿਓ ਨੂੰ ਦੱਸਿਆ, ਤਾਂ ਮੇਰੀਆਂ ਤੇਰੀਆਂ ਮੇਰੇ ਕੋਲ ਵੀਡੀਓਜ਼ ਨੇ, ਫੋਟੋਜ਼ ਨੇ ਜੋ ਮੈਂ ਵਾਇਰਲ ਕਰ ਦੂੰਗੀ ਸੋਸ਼ਲ ਮੀਡੀਆ ਦੇ ਉੱਤੇ। ਬੱਚਾ ਡਰ ਜਾਂਦਾ, ਸਹਿਮ ਜਾਂਦਾ ਵਾ। ਇਸ ਤੋਂ ਬਾਅਦ ਜੀ ਬੱਚਾ ਡਿਪਰੈਸ਼ਨ 'ਚ ਚਲਿਆ ਜਾਂਦਾ ਪੂਰੀ ਤਰ੍ਹਾਂ। ਜਦੋਂ ਘਰੇ ਜਾਂਦਾ ਨਾ ਉਹ ਆਪਣੀ ਫੈਮਿਲੀ ਦੇ ਨਾਲ ਕੋਈ ਗੱਲਬਾਤ ਕਰਦਾ, ਹੱਸਦਾ ਨਹੀਂ, ਖੇਡਦਾ ਨਹੀਂ ਬੱਚਿਆਂ 'ਚ ਜਾ ਕੇ, ਪੜ੍ਹਾਈ ਦੇ ਵਿੱਚ ਵੀ ਉਹਦਾ ਮਨ ਨਹੀਂ ਲੱਗ ਰਿਹਾ ਅਤੇ ਜਦੋਂ ਪੇਪਰ ਹੁੰਦੇ ਨੇ ਉਹ ਪੂਰੇ ਪੂਰੇ ਨੰਬਰਾਂ 'ਤੇ ਪਾਸ ਹੋ ਰਿਹਾ। ਇਹ ਦੇਖ ਕੇ ਪੇਰੈਂਟਸ ਉਹਨੂੰ ਫੇਰ ਪੁੱਛਣ ਦੀ ਕੋਸ਼ਿਸ਼ ਕਰਦੇ ਆ ਵੀ ਜੇ ਤੇਰੇ ਮਨ 'ਚ ਕੋਈ ਗੱਲ ਆ, ਕੋਈ ਦੁੱਖ ਆ ਤਾਂ ਸਾਨੂੰ ਦੱਸ, ਇੰਨੇ ਨੰਬਰ ਘੱਟ ਕਿਉਂ ਆ ਰਹੇ ਆ ਤੇਰੇ? ਪਰ ਬੱਚਾ ਕੁਝ ਨਹੀਂ ਦੱਸਦਾ, ਉਸ ਮੈਡਮ ਦੇ ਡਰ ਤੋਂ ਸਾਰਾ ਕੁਝ ਅੰਦਰੋਂ ਅੰਦਰੀ ਘੁੱਟੀ ਜਾਂਦਾ ਵਾ। ਇਸ ਤੋਂ ਬਾਅਦ ਬੱਚਾ ਆਪ ਫੈਸਲਾ ਲੈਂਦਾ ਕਿ ਮੈਂ ਹੁਣ ਉਸ Tution Teacher ਦੇ ਕੋਲ ਨਹੀਂ ਜਾਊਂਗਾ। ਹੁਣ ਪੇਰੈਂਟਸ ਨੂੰ ਇਹ ਲੱਗਿਆ ਕਿ ਸ਼ਾਇਦ ਉਸ ਟੀਚਰ ਦੇ ਪੜ੍ਹਾਉਣ ਕਰਕੇ ਵੀ ਇਹਦਾ ਰਿਜ਼ਲਟ ਨਹੀਂ ਵਧੀਆ ਆਇਆ, ਇਹ ਤਾਂ ਨਹੀਂ ਜਾਣਾ ਚਾਹੁੰਦਾ, ਤਾਂ ਉਹ ਵੀ ਕੁਝ ਨਹੀਂ ਕਹਿੰਦੇ। ਪਰ ਤਿੰਨ ਚਾਰ ਦਿਨ ਬਾਅਦ ਉਹ Tution Teacher ਆਪ ਉਹਦੇ ਘਰ ਆਉਂਦੀ ਆ ਅਤੇ ਉਹਦੇ ਪੇਰੈਂਟਸ ਨੂੰ ਇਹ ਸਮਝਾ ਕੇ ਕਿ ਇਹਦਾ ਰਿਜ਼ਲਟ ਨਹੀਂ ਵਧੀਆ ਆਇਆ, ਮੈਂ ਹੁਣ ਹੋਰ ਮਿਹਨਤ ਕਰਾਉਂਗੀ ਇਹਦੀ, ਇਹ ਗੱਲਾਂ 'ਚ ਲਗਾ ਕੇ ਉਹ Tution Teacher ਨੂੰ ਆਪ ਆਪਣੇ ਘਰੇ ਲੈ ਜਾਂਦੀ ਆ। ਜਦੋਂ ਘਰੇ ਲੈ ਕੇ ਜਾਂਦੀ ਆ ਫੇਰ ਉਹੀ ਸਾਰਾ ਕੁਝ ਰਿਪੀਟ ਕਰਦੀ ਆ ਜੋ ਉਹਦੇ ਨਾਲ ਉਹ ਕਰਨਾ ਚਾਹੁੰਦੀ ਸੀ। ਪੜ੍ਹਾਉਂਦੀ ਬਿਲਕੁਲ ਵੀ ਨਹੀਂ ਹੈ ਉਹਨੂੰ, ਬਸ ਇਹ ਸਾਰਾ ਕੁਝ ਕਰਨ ਦੇ ਲਈ ਲੈ ਕੇ ਜਾਂਦੀ ਆ। ਜਦੋਂ ਵੀ ਉਹਦਾ ਦਿਲ ਕਰਦਾ ਸੀ ਘਰੇ ਆ ਕੇ ਉਹਨੂੰ ਹੁਣ ਉਹ ਲੈ ਕੇ ਜਾਣ ਲੱਗ ਗਈ ਸੀ। ਕਦੇ ਤਿੰਨ ਦਿਨ ਬਾਅਦ, ਚਾਰ ਦਿਨ ਬਾਅਦ, ਕਦੇ ਦੋ ਦਿਨ ਬਾਅਦ ਉਹ ਇੱਦਾਂ ਕਰਦੀ ਸੀ। ਇੱਕ ਦਿਨ ਬੱਚੇ ਨੇ ਪੂਰਾ ਸਖਤੀ ਦੇ ਨਾਲ ਉਸ ਟੀਚਰ ਨੂੰ ਮਨ੍ਹਾ ਕਰਤਾ ਕਿ ਤੂੰ ਇਹ ਸਾਰਾ ਕੁਝ ਕਰਨਾ ਬੰਦ ਕਰ ਦੇ, ਨਹੀਂ ਤਾਂ ਮੈਂ ਤੇਰੀ ਸ਼ਿਕਾਇਤ ਹੁਣ ਆਪਣੇ ਮਾਂ ਪਿਓ ਨੂੰ ਲਗਾ ਦੂੰਗਾ, ਤੂੰ ਜੋ ਕਰਨਾ ਉਹ ਕਰ ਲਾ, ਮੈਨੂੰ ਕੋਈ ਡਰ ਨਹੀਂ, ਮੈਂ ਇਸ ਤਰ੍ਹਾਂ ਤੇਰੇ ਨਾਲ ਹੁਣ ਨਹੀਂ ਰਹਿ ਸਕਦਾ। ਜਦੋਂ ਟੀਚਰ ਇਹ ਗੱਲ ਸੁਣਦੀ ਆ ਤਾਂ ਉਹਨੂੰ ਬਹਾਨੇ ਦੇ ਨਾਲ, ਪਿਆਰ ਦੇ ਨਾਲ ਕੋਈ ਖਾਣ ਵਾਲੀ ਚੀਜ਼ ਦਿੰਦੀ ਆ ਜਿਹਦੇ ਵਿੱਚ ਉਹਨੇ ਜ਼ਹਿਰ ਮਿਲਾਤਾ ਸੀ ਅਤੇ ਉਹ ਜ਼ਹਿਰ ਉਹਨੂੰ ਖਵਾ ਦਿੰਦੀ ਆ ਚੌਦਾਂ ਸਾਲ ਦੇ ਬੱਚੇ ਨੂੰ। ਅਤੇ ਜਦੋਂ ਉਹ ਬੱਚਾ ਘਰ ਆਉਂਦਾ ਵਾ ਉਹਦੀ ਹਾਲਤ ਬਹੁਤ ਜ਼ਿਆਦਾ ਵਿਗੜ ਜਾਂਦੀ ਆ, ਉਹਦੇ ਮੂੰਹ ਦੇ ਵਿੱਚੋਂ ਝੱਗ ਆਉਣੀ ਸ਼ੁਰੂ ਹੋ ਜਾਂਦੀ ਆ ਅਤੇ ਉਹਦੇ ਪੇਰੈਂਟਸ ਜਦੋਂ ਇਹ ਸਾਰਾ ਕੁਝ ਦੇਖਦੇ ਆ ਘਬਰਾ ਜਾਂਦੇ ਆ। ਅਤੇ ਜਿੱਥੋਂ ਮੈਂ ਵੀਡੀਓ ਸ਼ੁਰੂ ਕੀਤੀ ਸੀ ਕਿ ਹੌਸਪੀਟਲ ਦੇ ਵਿੱਚ ਇਕੱਤੀ ਸੈਕਟਰ ਦੇ ਹੌਸਪੀਟਲ ਚੰਡੀਗੜ੍ਹ ਵਿੱਚ ਇੱਕ ਬੱਚਾ ਜਿਹੜਾ ਪਿਆ ਵਾ, ਇਹ ਉੱਥੇ ਜਾ ਕੇ ਇਹ ਲਿੰਕ ਹੋ ਗਈ ਹੁਣ ਤੱਕ ਦੀ ਵੀਡੀਓ।
ਜਦੋਂ ਹਸਪੀਟਲ ਦੇ ਵਿੱਚ ਬੱਚਾ ਸਾਰਾ ਕੁਝ ਆਪਣੇ ਪੇਰੈਂਟਸ ਨੂੰ ਦੱਸਦਾ ਵਾ ਤਾਂ ਪਿਓ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਵਾ, ਉਹਦੇ ਤੋਂ ਰਹਿ ਨਹੀਂ ਹੁੰਦਾ ਤੇ ਉਹ ਇਕੱਤੀ ਸੈਕਟਰ ਦੇ ਜਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ, ਉੱਥੇ ਥਾਣੇ ਦੇ ਵਿੱਚ ਜਾਂਦਾ, ਉਸ ਟੀਚਰ ਦੇ ਖਿਲਾਫ ਕੰਪਲੇਂਟ ਦਰਜ ਕਰਾਉਂਦਾ ਵਾ। ਉਸ ਟੀਚਰ ਨੂੰ ਨਾਲ ਦੀ ਨਾਲ ਅਰੈਸਟ ਕਰ ਲਿਆ ਜਾਂਦਾ ਵਾ ਤੇ ਅਰੈਸਟ ਹੋਣ ਤੋਂ ਕਾਫੀ ਸਾਲ ਬਾਅਦ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੁੰਦੀ ਆ ਇਸ ਕੇਸ ਦੀ, ਉੱਥੇ ਏਡੀਜੇ ਸਵਾਤੀ ਸਹਿਗਲ ਜੀ ਸੀਗੇ ਤੇ ਇਹ ਗੱਲ ਹੈਗੀ ਆ ਜੀ ਤਿੰਨ ਨਵੰਬਰ ਦੋ ਹਜ਼ਾਰ ਇੱਕੀ ਦੀ। ਉਹਨਾਂ ਨੇ ਬਹੁਤ ਇਸ ਕੇਸ ਦੀ ਨਿੰਦਾ ਕੀਤੀ ਸੀ ਕਿ ਇੱਕ ਗੁਰੂ ਤੇ ਇੱਕ ਜਿਹੜਾ ਉਹਦਾ ਵਿਦਿਆਰਥੀ ਹੁੰਦਾ ਉਹਦਾ ਰਿਸ਼ਤਾ ਕਿਹੋ ਜਿਹਾ ਹੁੰਦਾ ਤੇ ਤੂੰ ਉਹਨੂੰ ਕਿੱਦਾਂ ਦਾ ਬਣਾਤਾ, ਉਹ ਵੀ ਆਪਣੇ ਤੋਂ ਵੀਹ ਸਾਲ ਛੋਟੇ ਬੱਚੇ ਦੇ ਨਾਲ ਤੂੰ ਸਾਰਾ ਇਹੋ ਜਿਹਾ ਕੁਝ ਕੀਤਾ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਬਹੁਤ ਉਸ ਟੀਚਰ ਨੂੰ ਲਾਹਨਤਾਂ ਪਾਈਆਂ ਤੇ ਉਹਨੂੰ ਦਸ ਸਾਲ ਦੀ ਸਜ਼ਾ ਸੁਣਾਈ ਤੇ ਦਸ ਹਜ਼ਾਰ ਰੁਪਇਆ ਜੁਰਮਾਨਾ ਵੀ ਉਹਨੂੰ ਲਗਾਇਆ ਸੀ। ਸੋ ਤਿੰਨ ਸਾਲ ਦੀ ਸਜ਼ਾ ਉਹ ਵੈਸੇ ਪਹਿਲਾਂ ਭੁਗਤ ਚੁੱਕੀ ਸੀ, ਇਹ ਸਜ਼ਾ ਜਦੋਂ ਉਹਨੂੰ ਮਿਲੀ ਸੱਤ ਸਾਲ ਦੀ ਸਜ਼ਾ ਉਹਨੇ ਹੋਰ ਕੱਟਣੀ ਸੀਗੀ ਜੀ। ਕੀ ਲੱਗਦਾ ਦੋਸਤੋ ਕਿ ਇੰਨੀ ਕੁ ਸਜ਼ਾ ਇਸ ਜੁਰਮ ਦੇ ਲਈ ਬਹੁਤ ਆ ਜਾਂ ਉਹਨੂੰ ਕੋਈ ਜ਼ਿਆਦਾ ਸਜ਼ਾ ਮਿਲਣੀ ਚਾਹੀਦੀ ਸੀ? ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਸੱਚੀ ਘਟਨਾ ਲੈ ਕੇ ਤੁਹਾਡੇ ਸਨਮੁਖ ਪੇਸ਼ ਆਊਂਗਾ ਤੇ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੂੰਗਾ, ਕੋਈ ਮਨੋਰੰਜਨ ਦੇ ਲਈ ਇਹ ਕਹਾਣੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰਦਾ। ਜ਼ਰੂਰ ਆਪਾਂ ਨੂੰ ਆਪਣੇ ਬੱਚਿਆਂ ਤੇ ਧਿਆਨ ਦੇਣ ਦੀ ਲੋੜ ਆ। ਤੁਹਾਨੂੰ ਸਾਵਧਾਨ ਕਰਨ ਦੇ ਲਈ ਵੀ ਇਹ ਕਹਾਣੀਆਂ ਕਈ ਵਾਰ ਸੁਣਾਉਣੀਆਂ ਪੈਂਦੀਆਂ ਨੇ। ਬੱਚੇ ਕੀ ਕਰਦੇ ਨੇ, ਬੱਚੇ ਕਿਉਂ ਉਦਾਸ ਨੇ, ਇਹ ਸਾਨੂੰ ਬਹੁਤ ਸਟ੍ਰਿਕਟਲੀ ਗੌਰ ਕਰਨ ਦੀ ਕਈ ਵਾਰੀ ਲੋੜ ਹੁੰਦੀ ਆ ਤੇ ਬੱਚਿਆਂ ਨੂੰ ਫੋਨ ਦੇਣੇ ਕਿੰਨੇ ਘਾਤਕ ਸਿੱਧ ਹੋ ਸਕਦੇ ਆ, ਇਹ ਕਹਾਣੀ ਰਾਹੀਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ।